ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਮੈਂ Malerkotla Seed Store, Mullanpur ਦਾਖਾ, ਜ਼ਿਲ੍ਹਾ ਲੁਧਿਆਣਾ ਤੋਂ। ਅੱਜ ਅਸੀਂ ਖੜੇ ਹਾਂ ਜੀ ਬੜਾ ਪਿੰਡ, ਤਹਿਸੀਲ ਫਿਲੌਰ, ਨੇੜੇ ਗੁਰਾਇਆ ਜੀ, ਤੇ ਸਰਦਾਰ ਪਰਮਜੀਤ ਸਿੰਘ ਜੀ ਦੇ ਖੇਤ ਦੇ ਵਿੱਚ ਖੜੇ ਹੋਏ ਆ। ਉਹਨਾਂ ਨੇ ਗੋਭੀ, ਫੁੱਲ ਗੋਭੀ 786 ਲਾਈ ਹੋਈ ਆ ਜੀ, ਬੜੀ ਸੋਹਣੀ ਹੋਈ ਹੋਈ ਆ। ਬਾਕੀ ਆਪਾਂ ਇਹਨਾਂ ਨਾਲ ਗੱਲਬਾਤ ਕਰਕੇ ਇਹਨਾਂ ਤੋਂ ਪੁੱਛਦੇ ਆ ਜੀ, ਇਹਨਾਂ ਨੇ ਕਿੰਨੇ ਮਤਲਬ ਏਕੜ ਦੇ ਵਿੱਚ ਲਾਈ ਹੋਈ ਆ ਇਹ ਗੋਭੀ, ਤੇ ਕਦੋਂ ਇਹ ਲੈ ਕੇ ਆਏ ਸੀ, ਕਦੋਂ ਇਹਨਾਂ ਨੇ ਬੀਜੀ, ਕਦੋਂ ਇਹਨਾਂ ਨੇ ਮਤਲਬ ਤੜਾਈ ਸ਼ੁਰੂ ਕੀਤੀ। ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਆ। ਹਾਂਜੀ ਸਰ ਜੀ, ਤੁਸੀਂ ਦੱਸੋ ਜੀ।
ਪਰਮਜੀਤ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ।
ਇਹ ਅਸੀਂ ਜੀ 24 ਅਗਸਤ ਨੂੰ ਬਿਜਾਈ ਕੀਤੀ ਸੀਗੀ ਤੇ ਹੁਣ ਅਸੀਂ 20 ਅਕਤੂਬਰ ਨੂੰ ਇਹ ਸਟਾਰਟਿੰਗ ਹੋ ਗਈ ਹੈ ਇਹਦੀ ਫਲਾਵਰ, ਆਪਣੇ ਫਲਾਵਰ ਦੀ।
ਜੀ ਸਰ। ਜੀ। ਜੀ।
ਤੇ ਹੁਣ ਅਸੀਂ ਤਕਰੀਬਨ ਰੋਜ਼ ਦੀ 7-8 ਕੁਇੰਟਲ ਤੋੜਦੇ ਹਾਂ।
ਅੱਛਾ ਜੀ, ਹਰ ਰੋਜ਼?
ਹਰ ਰੋਜ਼, ਹਾਂਜੀ, 20 ਤਰੀਕ ਤੋਂ, ਹਾਂਜੀ, ਵਰਤ ਵਾਲੇ ਤੋਂ।
20 ਤਰੀਕ ਤੋਂ ਲੈ ਕੇ?
ਜਦੋਂ ਜੀ ਪਰਮਜੀਤ ਭਾਈ ਜੀ, ਜਦੋਂ ਆਪਾਂ ਮੰਡੀ ਜਾਂਦੇ ਹਾਂ, ਲੋਕਾਂ ਦੀ ਗੋਭੀਆਂ ਤੇ ਆਪਣੀ ਗੋਭੀਆਂ ਨਾਲੋਂ ਕੀ ਫਰਕ ਹੈ ਜੀ?
ਠੀਕ ਹੈ ਜੀ।
ਫੁੱਲ ਬਹੁਤ ਗੰਦਮੇ ਆ ਜੀ ਔਰ ਵਾਈਟ ਕਲਰ ਆ ਪੂਰਾ ਤੇ ਪਹਿਲ ਦੇ ਆਧਾਰ ਤੇ ਵਿਕਦੀ ਆ।
ਜੀ। ਮਤਲਬ ਤੁਸੀਂ ਸੰਤੁਸ਼ਟ ਹੋ ਜੀ ਇਸ ਵੈਰਾਈਟੀ ਤੋਂ?
ਹਾਂਜੀ ਹਾਂਜੀ, ਬਿਲਕੁਲ।
ਠੀਕ ਹੈ ਜੀ।
786 ਵੈਰਾਈਟੀ ਹੈ ਜੀ ਇਹ।
ਜੀ ਜੀ ਜੀ।
ਹਾਂਜੀ।
ਜੀ।
ਇਹਨਾਂ ਦੇ ਜੀ 55 ਤੋਂ 56 ਦਿਨਾਂ ਦੇ ਵਿੱਚ ਚੱਲ ਪਈ, 7-8 ਕੁਇੰਟਲ ਰੋਜ਼ ਗੋਭੀ ਉਤਰਦੀ ਹੈ। ਪਰਮਜੀਤ ਦੇ ਡਾਇਰੈਕਟਰ ਸਾਹਿਬ, ਤੁਸੀਂ ਇਹਨਾਂ ਨੂੰ ਗੋਭੀ ਦੇ ਬਾਈ ਪਰਮਜੀਤ ਜੀ ਫੁੱਲ ਦੇ ਉੱਪਰ ਅੰਗੂਠਾ ਰੱਖ ਕੇ ਦਿਖਾਉਂਦੇ ਆ ਫੁੱਲ ਦੇ ਵਿੱਚ ਕਿੰਨਾ ਟੈਟ ਆ ਔਰ ਕਿੰਨੀ ਵਧੀਆ ਔਰ ਕਿੰਨੀ ਚਿੱਟੀ ਹੈ।
ਜੀ।
ਔਰ ਮਾਰਕੀਟ ਦੇ ਵਿੱਚ ਲੋਕਾਂ ਨਾਲੋਂ 5, 7, 10 ਰੁਪਏ ਕਿਲੋ ਮਹਿੰਗੀ ਵਿਕਦੀ ਹੈ। ਦਿਖਾਓ ਬਾਈ ਜੀ।
ਹਾਂਜੀ ਸਰ ਜੀ, ਤੁਸੀਂ ਸਾਡੇ ਇਹਨਾਂ ਨੂੰ ਦਿਖਾਓ ਜੀ ਇੱਕ ਗੋਭੀ ਦਾ ਫੁੱਲ।
ਬਹੁਤ ਟਾਈਟ ਹੈ ਜੀ,
ਜਿੰਨੀ ਇਹ ਟੈਟ ਆ ਜੀ, ਉਨੇ ਇਹਦੇ ਵਿੱਚ ਵਜਨ ਬਹੁਤ ਜ਼ਿਆਦਾ ਹੁੰਦਾ ਜੀ।
ਬਹੁਤ ਟਾਈਟ। ਹਾਂਜੀ, ਵਜਨ ਆ। ਹਾਂਜੀ, ਵਜਨ ਨਹੀਂ ਹੁੰਦਾ।
ਜੇ ਢਿੱਲੀ ਹੈ ਗੋਭੀ, ਉਹਦੇ ਵਿੱਚ ਵਜਨ ਨਹੀਂ ਹੁੰਦਾ, ਨਾ ਹੀ ਉਹਦੀ ਕੁਆਲਿਟੀ ਬਣਦੀ ਹੈ।
ਹਾਂਜੀ
ਸਿਰਫ ਜ਼ਿਆਦਾ ਟਾਈਟ ਹੋਣ ਕਰਕੇ ਇਹ ਵਜਨ ਵੀ ਤਾਂ ਹੀ ਹੁੰਦਾ ਹੈ। ਇਹ ਇਸ ਗੋਭੀ ਦਾ ਨੇਵੀ ਬਲੂ ਲੀਫ ਹੈ ਔਰ ਬਹੁਤ ਹੀ ਸੋਹਣੀ ਗੋਭੀ ਹੈ। ਕਿਸਾਨ ਵੀਰਾਂ ਨੂੰ ਬੇਨਤੀ ਕਰਦੇ ਹਾਂ ਔਰ ਵੱਧ ਤੋਂ ਵੱਧ ਮੁਨਾਫਾ ਕਮਾਉਣ, ਔਰ ਜਿਹੜੇ ਕਿਸਾਨ ਵੀਰਾਂ ਦੀ ਕਾਮਯਾਬੀ ਸਾਡੀ ਆਪਣੀ ਕਾਮਯਾਬੀ ਹੈ ਜੀ। ਔਰ ਮੇਰਾ ਨਾਮ ਫਕੀਰੀਆ ਮੁਹੰਮਦ ਸਿੰਘ, Malerkotla Seed Store Mullanpur ਤੋਂ। ਔਰ ਕਿਸੇ ਵੀ ਕਿਸਾਨ ਵੀਰ ਨੂੰ ਕੋਈ ਵੀ ਸਲਾਹ ਦੀ ਲੋੜ ਹੁੰਦੀ ਹੈ, ਮੇਰੇ ਨੰਬਰ ਤੇ ਕੰਟੈਕਟ ਕਰ ਸਕਦਾ ਹੈ। ਔਰ ਪਰਮਜੀਤ ਜੀ, ਹੋਰ ਤੁਸੀਂ ਇਹਨਾਂ ਦੀ ਖਾਸੀਅਤ ਦਾ ਦੱਸ ਦਿਓ ਵੀ ਆਮ ਗੋਭੀਆਂ ਨੂੰ ਝੁਲਸ ਰੋਗ ਬਹੁਤ ਆਇਆ, ਆਪਣੀ ਗੋਭੀ ਨੂੰ ਝੁਲਸ ਰੋਗ ਨਹੀਂ ਆਇਆ?
ਹਾਂਜੀ, ਬਿਲਕੁਲ ਨਹੀਂ ਆਇਆ ਜੀ। ਲੇਕਿਨ
ਤੁਸੀਂ ਸਾਤੋਂ ਸੀਡਸ ਲੈ ਕੇ ਆਏ ਹੋ ਜੀ ਕਿ ਪਨੀਰੀ ਲੈ ਕੇ?
ਪਨੀਰੀ ਲੈ ਕੇ।
ਅਸੀਂ ਪਨੀਰ ਲੈ ਕੇ ਆਏ ਸੀ ਜੀ।
ਅੱਛਾ ਜੀ, ਤੁਹਾਨੂੰ ਪਨੀਰੀ ਮਤਲਬ ਵਧੀਆ ਲੱਗੀ?
ਹਾਂਜੀ, 24 ਅਗਸਤ ਨੂੰ ਅਸੀਂ ਲੈ ਕੇ ਆਏ ਸੀ ਤੇ ਤਕਰੀਬਨ ਅਸੀਂ 12 ਤੋਂ 15 ਸਾਲ ਤੋਂ ਇਹਨਾਂ ਨਾਲ ਜੁੜੇ ਹੋਏ ਹਾਂ ਜੀ।
ਜੀ। ਜੀ।
ਜਦੋਂ ਫੋਨ ਕਰਦੇ ਆ, ਫੋਨ ਦਾ ਕੀ ਰਿਸਪੌਂਸ ਹੁੰਦਾ ਜੀ ਆਪਣਾ?
ਉਸ ਵੇਲੇ ਆਨਸਰ ਕਰਦੇ ਆ ਜੀ ਔਰ ਫਾਰਮ 'ਚ ਵੀ ਆ ਕੇ ਦੇਖਦੇ ਆ।
ਜੀ ਜੀ।
ਹਾਂਜੀ,
ਔਰ ਜਿਹੜੇ ਕਿਸਾਨ ਵੀਰ ਦੀ ਕਈ ਵਾਰੀ ਨਹੀਂ ਇੰਨੇ ਇੰਨੇ ਕਾਲਾਂ ਇੱਕ ਟਾਈਮ ਤੇ ਆ ਜਾਂਦੇ ਆ, ਨਹੀਂ ਚੱਕੇ ਜਾਂਦੇ, ਉਹਨਾਂ ਨੂੰ ਬੈਕ ਕਾਲ ਹੀ ਕਰਕੇ ਅਸੀਂ ਪੁੱਛੀਦਾ ਜੀ।
ਬਿਲਕੁਲ ਜੀ, ਬਿਲਕੁਲ।
ਬਾਕੀ ਪਰਮਜੀਤ ਜੀ ਦੱਸ ਰਹੇ ਨੇ।
ਹਾਂਜੀ ਹਾਂਜੀ, ਬਿਲਕੁਲ ਜੀ, ਜੋ ਕਹਿ ਰਿਹਾ ਲਾਲੀ ਸਾਹਿਬ ਬਿਲਕੁਲ ਸਹੀ ਆ ਜੀ ਇਹ। ਜਦ ਵੀ ਅਸੀਂ ਕਾਲ ਕਰੀਦੀ ਆ ਉਸੇ ਵੇਲੇ ਸਾਡਾ ਫੋਨ ਆਨਸਰ ਕਰਦੇ ਆ, ਅਦਰਵਾਈਜ਼ ਨਹੀਂ ਹੁੰਦਾ ਤੇ ਸਾਨੂੰ ਦੁਬਾਰਾ ਬੈਕ ਕਾਲ ਕਰਦੇ ਆ।
ਠੀਕ ਹੈ ਜੀ। ਠੀਕ ਹੈ ਜੀ। ਜੀ। ਜੀ।
ਹਾਂਜੀ,
ਔਰ ਲੋਕਾਂ ਆਮ ਦੁਕਾਨਦਾਰਾਂ ਨਾਲੋਂ ਤੇ ਆਪਣੇ ਵਿੱਚ ਕੀ ਫਰਕ ਹੈ ਜੀ?
ਬਹੁਤ ਜ਼ਿਆਦਾ ਜੀ।
ਬਹੁਤ ਜ਼ਿਆਦਾ ਕੀ ਫਰਕ ਹੈ ਜੀ? ਸਾਨੂੰ ਥੋੜਾ ਜਿਹਾ ਦੇ ਦਿਓ ਜੀ, ਦੱਸ ਦਿਓ ਜੀ।
ਹਾਂਜੀ, ਚੰਗੇ ਇਨਸਾਨ ਆ ਜੀ, ਮਿਲਣ ਵਰਤਣ ਵਾਲੇ ਆ।
ਜੀ। ਜੀ।
ਲੇਕਿਨ ਹਰ ਇੱਕ ਚੀਜ਼ ਵਧੀਆ, ਇਹ ਮਤਲਬ ਵੈਰਾਈਟੀ ਲੈ ਕੇ ਆਉਂਦੇ ਆ। ਹਾਂਜੀ।
ਮਤਲਬ ਜਦੋਂ ਤੁਸੀਂ ਪਨੀਰੀ ਲਿਆ ਕੇ ਬੀਜੀ ਆ, ਤੁਹਾਨੂੰ ਟਾਈਮ ਟਾਈਮ ਤੇ ਸਮੇਂ-ਸਮੇਂ ਸਿਰ ਸਲਾਹ ਵੀ ਮਿਲਦੀ ਰਹੀ ਆ, ਤੁਹਾਨੂੰ ਗਾਈਡੈਂਸ ਵੀ ਮਿਲਦੀ ਰਹੀ ਆ ਵੀ ਅਸੀਂ ਕੀ ਕਰੀਏ, ਇਹਨਾਂ ਤੇ ਕਿਹੜੀ ਦਵਾਈ ਪਾਈਏ ਜਾਂ ਕੀ ਕਰੀਏ, ਹੈ ਨਾ?
ਗਾਈਡ ਕੀਤਾ ਜੀ ਇਹਨੇ। ਹਾਂਜੀ ਹਾਂਜੀ ਹਾਂਜੀ, ਬਿਲਕੁਲ।
ਇਸ ਤਰ੍ਹਾਂ ਦੀਆਂ ਗੱਲਾਂ, ਮਤਲਬ ਜਿਹੜੇ ਹੋਰ ਦੁਕਾਨਦਾਰ ਨੇ ਉਹ ਸਾਨੂੰ ਇੱਕ ਵਾਰੀ ਸੀਡ ਦੇ ਕੇ ਜਾਂ ਇੱਕ ਵਾਰੀ ਪਨੀਰੀ ਦੇ ਕੇ ਉਹ ਨਹੀਂ ਪੁੱਛਦੇ ਹੈਗੇ।
ਹਾਂਜੀ, ਬਿਲਕੁਲ ਜੀ, ਬਿਲਕੁਲ। ਮੁੜ ਕੇ ਪੁੱਛਦੇ ਨਹੀਂ ਜੀ। ਹਾਂਜੀ, ਬਿਲਕੁਲ।
ਠੀਕ ਹੈ ਜੀ, thank you very much ਬਹੁਤ ਬਹੁਤ।
ਹਾਂਜੀ ਹਾਂਜੀ।
ਹਾਂਜੀ ਕਿਸਾਨ ਵੀਰੋ, ਬਾਕੀ ਸਾਡੇ ਮਤਲਬ ਕੋਈ ਵੀ ਵੈਜੀਟੇਬਲ ਦੀ ਸਲਾਹ ਲੈਣ ਵਾਸਤੇ, ਜੋ ਵੀ ਤਕਨੀਕੀ ਜਾਣਕਾਰੀ ਲੈਣ ਵਾਸਤੇ ਸਾਡਾ ਪਤਾ ਨੋਟ ਕਰੋ ਜੀ, Malerkotla Seed Store, Mullanpur ਦਾਖਾ, ਜ਼ਿਲ੍ਹਾ ਲੁਧਿਆਣਾ। ਸਾਡਾ ਫੋਨ ਨੰਬਰ ਜੀ 9814437716 ਜੀ।